ਲੱਗੀ ਜੇ ਤੇਰੇ ਕਲੇਜੇ ਅਜੇ ਛੁਰੀ ਨਹੀਂ ਹੈ, ਇਹ ਨਾ ਸਮਝੀ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ। ਸੋ ਜੇ ਆਲਾ ਦੁਆਲਾ ਸਾਰਾ ਸਾਫ਼ ਰਹੂਗਾ, ਸ਼ੁੱਧ ਖਾਣਗੇ ਲੋਕ, ਸਮਾਜ ਤਰੱਕੀ ਕਰੂਗਾ, ਤਾਂ ਹੀ ਉਹਨਾਂ ਦਾ ਘਰ ਵੀ ਤਾਂ ਸਮਾਜ ਦੇ ਵਿੱਚ ਹੀ ਹੈ।
ਮਾਨ ਸਾਹਿਬ, ਵੋਟ ਪਰਸੈਂਟੇਜ ਘਟੀ ਹੈ ਜੀ, ਕਿਵੇਂ ਦੇਖਦੇ ਹੋ?
ਵੱਲੋਂ ਪਛੜ ਰਿਹਾ ਤੁਹਾਡੇ, ਤੁਸੀਂ ਵੀ ਲੰਘ ਕੇ ਆਏ ਹੋ, ਬਦਬੂ ਮਾਰਦੀ ਹੈ ਇੱਥੇ ਤੁਹਾਡੇ ਸਕੂਲ ਦੇ ਨਾਲ, ਕਿੱਦਾਂ ਦੇ ਹਾਲਾਤ ਬਣੇ ਆ? ਇਸੇ ਤਰ੍ਹਾਂ ਸਾਰਾ ਸੰਗਰੂਰ ਆ, ਉਹਨੂੰ ਕਿਵੇਂ ਦੇਖਦੇ ਹੋ? ਤੁਹਾਡਾ ਆਪਦਾ ਜ਼ਿਲ੍ਹਾ ਹੈ।
ਕੋਈ ਗੱਲ ਨਹੀਂ ਜੀ, ਮੇਰਾ ਸਾਰਾ ਪੰਜਾਬ ਹੈ ਜੀ, ਇਕੱਲਾ ਆਪਦਾ ਜ਼ਿਲ੍ਹਾ ਕਿਉਂ ਜੀ? ਸਾਰਾ ਪੰਜਾਬ ਮੇਰੇ ਕੋਲ ਹੈ ਜੀ।
ਸਾਫ਼ ਸਫਾਈ ਦੀ ਗੱਲ ਕੀਤੀ, ਆਲਾ ਦੁਆਲਾ ਸਾਫ਼ ਹੋਣਾ, ਬੱਚੇ ਪੜ੍ਹਦੇ ਆ।
ਸਾਰੇ ਪੰਜਾਬ ਨਹੀਂ ਜੀ, ਸਾਫ਼ ਸਫਾਈ ਸਾਰੇ ਪੰਜਾਬ 'ਚ ਚਾਹੀਦੀ ਹੈ ਜੀ। ਮੈਂ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਤੌਰ 'ਤੇ ਵਿਚਰ ਰਿਹਾ, ਮੇਰੇ ਲਈ ਇਕੱਲਾ ਕੋਈ ਪਿੰਡ ਮੇਰਾ ਜਾਂ ਮੇਰਾ ਕੋਈ ਜ਼ਿਲ੍ਹਾ ਨਹੀਂ, ਮੈਂ ਸਾਰੇ ਪੰਜਾਬ ਦੇ ਲੋਕਾਂ ਨੇ ਮੈਨੂੰ ਜਿਹੜਾ ਉਹ ਫਤਵਾ ਦਿੱਤਾ ਅਤੇ ਮੇਰਾ ਫਰਜ਼ ਸਾਰੇ ਪੰਜਾਬ ਨੂੰ ਸਾਫ਼ ਸੁਥਰਾ ਰੱਖਣਾ ਜਾਂ ਲੋਕਾਂ ਦੀਆਂ ਸਮੱਸਿਆਵਾਂ ਸੁਣਨਾ, ਹੱਲ ਕਰਨਾ।
ਅਸੀਂ ਖੜੇ ਹਾਂ ਸੰਗਰੂਰ ਸੀਐਮ ਸਿਟੀ ਦੇ ਵਿੱਚ, ਜਿੱਥੇ ਕਿ ਕੱਲ ਜਿਹੜੀਆਂ ਇਲੈਕਸ਼ਨਾਂ ਹੋਈਆਂ ਨੇ, ਮੰਗਵਾਲ ਪਿੰਡ ਦੇ ਵਿੱਚ ਸੀਐਮ ਭਗਵੰਤ ਮਾਨ ਪਹੁੰਚੇ ਸੀ ਆਪਣੀ ਵੋਟ ਪਾਉਣ ਦੇ ਵਿੱਚ। ਉੱਥੇ ਪੀਟੀਸੀ ਵੱਲੋਂ ਇੱਕ ਅਹਿਮ ਸਵਾਲ ਕੀਤਾ ਗਿਆ ਸੀ ਕਿ ਤੁਹਾਡਾ ਆਪਦਾ ਸ਼ਹਿਰ ਸੰਗਰੂਰ ਜਿਹੜਾ ਕੂੜੇ ਦੇ ਢੇਰਾਂ ਦੇ ਵਿੱਚ ਘਿਰਿਆ ਹੋਇਆ ਨਜ਼ਰ ਆਉਂਦਾ, ਜਿੱਥੇ ਤੁਸੀਂ ਸਾਫ਼ ਸਫਾਈ ਦੀ ਗੱਲ ਕਰ ਰਹੇ ਹੋ, ਉੱਥੇ ਹੀ ਇਹ ਜਿਹੜਾ ਲੱਗੇ ਹੋਏ ਤਸਵੀਰਾਂ ਦੇ ਵਿੱਚ ਦਿਖਾਉਂਦੇ ਆ ਕੂੜੇ ਦੇ ਢੇਰ ਨੇ, ਇਹਨਾਂ ਦੇ ਵਿੱਚੋਂ ਗੰਦੀ ਹਵਾ, ਪ੍ਰਦੂਸ਼ਣ ਜਿਹੜੀ ਹਵਾ, ਇੱਧਰ ਆਬਾਦੀ ਦੀਆਂ ਤਸਵੀਰਾਂ ਵੀ ਅਸੀਂ ਨਾਲ ਦਿਖਾਵਾਂਗੇ ਕਿ ਨਾਲ ਜਿਹੜਾ ਆਬਾਦੀ ਰਿਹਾਇਸ਼ੀ ਇਲਾਕਾ ਹੈ, ਇੱਥੇ ਗੰਦੀ ਬਦਬੂ ਹੈ ਜਿਹੜੀ ਉਹ ਮਾਰ ਰਹੀ ਹੈ। ਤੇ ਦੂਜੇ ਪਾਸੇ ਵੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਕਿ ਦੂਜੇ ਪਾਸੇ ਦੀਆਂ ਤਸਵੀਰਾਂ ਦੇ ਵਿੱਚ ਰਣਬੀਰ ਕਾਲਜ ਜੋ ਸੰਗਰੂਰ ਦੀ ਸ਼ਾਨ ਹੋਇਆ ਕਰਦੀ ਸੀ, ਅੱਜ ਰਣਬੀਰ ਕਾਲਜ ਦੀ ਕੰਧ ਦੇ ਨਾਲ ਕੂੜੇ ਦਾ ਬਣਿਆ ਹੋਇਆ ਡੰਪ, ਜਿੱਥੇ ਖੇਡਾਂ ਹੁੰਦੀਆਂ, ਕ੍ਰਿਕਟ ਦੀਆਂ ਖੇਡਾਂ ਨੇ ਜਿਹੜੀਆਂ ਹੋ ਰਹੀਆਂ ਨੇ, ਜਿਹੜੇ ਬੱਚੇ ਖਿਡਾਰੀ ਨੇ ਉਹਨਾਂ ਨੂੰ ਸਾਫ਼ ਸੁਥਰੀ ਹਵਾ ਦੀ ਲੋੜ ਹੈ, ਪਰ ਉੱਥੇ ਹੀ ਤੇ ਜਿਹੜਾ ਡੰਪ ਲੱਗਿਆ ਹੋਇਆ ਇੱਥੇ ਬਦਬੂ ਹੈ ਜਿਹੜੀ ਮਾਰਦੀ ਆ, ਮੂਹਰੇ ਜਿਹੜੀ ਕ੍ਰੇਨ ਲੱਗੀ ਹੋਈ ਹੈ, ਕੂੜੇ ਦਾ ਢੇਰ ਲਾ ਰਹੇ ਨੇ। ਇੱਥੇ ਕੋਈ ਵੀ ਜਗ੍ਹਾ ਨਹੀਂ ਹੈ, ਕਿਉਂਕਿ ਪ੍ਰਦੂਸ਼ਣ ਪੰਜਾਬ ਪ੍ਰਦੂਸ਼ਣ ਬੋਰਡ ਵੱਲੋਂ ਜਿਹੜਾ ਪਿਛਲੇ ਦਿਨੀ ਪੀਟੀਸੀ ਦੇ ਜ਼ਰੀਏ ਖਬਰਾਂ ਨਸ਼ਰ ਕੀਤੀਆਂ ਗਈਆਂ ਸੀ, ਚੁਰਾਸੀ ਲੱਖ ਰੁਪਏ ਦਾ ਨਗਰ ਕੌਂਸਲ ਸੰਗਰੂਰ ਨੂੰ ਜਿਹੜਾ ਜੁਰਮਾਨਾ ਲਾਇਆ ਗਿਆ, ਕਿਉਂਕਿ ਜਿਹੜੇ ਗੰਦਾ ਕੂੜਾ ਉਹਦੀ ਸਾਂਭ ਸੰਭਾਲ ਨਾ ਹੋਣ ਕਰਕੇ ਉਹਨੂੰ ਜੁਰਮਾਨਾ ਲਾਇਆ ਪ੍ਰਦੂਸ਼ਣ ਬੋਰਡ ਵੱਲੋਂ, ਜਿਹਦੇ ਵਿੱਚ ਭਾਵੇਂ ਅਸੀਂ ਹਸਪਤਾਲ ਦੀਆਂ ਤਸਵੀਰਾਂ ਨਸ਼ਰ ਕੀਤੀਆਂ ਸੀ, ਸੰਗਰੂਰ ਦੇ ਆਲੇ ਦੁਆਲੇ ਦੀਆਂ ਤਸਵੀਰਾਂ ਨਸ਼ਰ ਕੀਤੀਆਂ ਸੀ, ਪਰ ਸੀਐਮ ਵੱਲੋਂ ਇਹ ਕਹਿ ਦੇਣਾ ਕਿ ਮੈਂ ਪੂਰੇ ਪੰਜਾਬ ਦਾ ਮੁੱਖ ਮੰਤਰੀ ਹਾਂ, ਉਹ ਵੀ ਤੁਹਾਨੂੰ ਦਿਖਾ, ਸਮਾਜ ਸੇਵੀ ਜਾਂ ਪੋਲੀਟੀਕਲ ਬੰਦੇ ਉਹਨਾਂ ਦਾ ਕੀ ਕਹਿਣਾ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਪਰ ਫਿਲਹਾਲ ਇਹ ਕਹਿ ਸਕਦੇ ਹਾਂ ਕਿ ਜਿਹੜਾ ਪਰਿਵਾਰ ਜਾਂ ਮੁਖੀ ਹੈ ਜਿਹੜਾ ਉਹ ਆਪਦੇ ਘਰ ਨੂੰ ਨਹੀਂ ਸਵਾਰ ਸਕਦਾ ਤਾਂ ਉਹ ਕਿਸੇ ਦੇ ਘਰ ਨੂੰ ਵੀ ਨਹੀਂ ਸਵਾਰ ਸਕਦਾ। ਇਹ ਤਸਵੀਰਾਂ ਦੇ ਵਿੱਚ ਹਾਲ ਹੈ ਜਿਹੜਾ ਸੰਗਰੂਰ ਦਾ।
ਸੀਐਮ ਸਾਹਿਬ ਨੇ ਪੂਰਾ ਪੰਜਾਬ ਦੇਖਣਾ ਹੈ, ਪਰ ਸੰਗਰੂਰ ਦੇ ਲੋਕਾਂ ਨੇ ਜਿਹੜਾ ਉਹਨਾਂ ਨੂੰ ਪਿਆਰ ਦਿੱਤਾ ਹੈ ਜਾਂ ਉਹਨਾਂ ਨੂੰ ਇੰਨੇ ਵਾਰ ਜਿਤਾਇਆ ਹੈ, ਔਰ ਲੋਕਾਂ ਦੇ ਦੁਆਰਾ ਵੀ ਇਹ ਕਿਹਾ ਜਾਂਦਾ ਹੈ ਕਿ ਸੰਗਰੂਰ ਜਿਹੜਾ ਹੈ ਸੀਐਮ ਸਿਟੀ ਹੈ, ਤਾਂ ਜਿਹੜੀ ਉਹਨਾਂ ਦੀ ਰਿਸਪੌਂਸਿਬਿਲਟੀ ਹੈ ਸੰਗਰੂਰ ਦੇ ਪ੍ਰਤੀ ਉਹ ਵੱਧ ਜਾਂਦੀ ਹੈ।
ਇਹ ਜਿਹੜਾ ਸੀਐਮ ਸਾਹਿਬ ਦਾ ਬਿਆਨ ਹੈ ਕਿ ਪੂਰੇ ਪੰਜਾਬ ਨੂੰ ਦੇਖਣਾ ਹੈ, ਨੋ ਡਾਊਟ ਉਹਨਾਂ ਨੇ ਪੂਰੇ ਪੰਜਾਬ ਨੂੰ ਦੇਖਣਾ ਹੈ, ਪਰ ਜੇ ਪੰਜਾਬ 'ਚ ਸੰਗਰੂਰ ਜਿਹੜਾ ਹੈ ਉਹ ਕੋਈ ਪੰਜਾਬ ਤੋਂ ਬਾਹਰ ਤਾਂ ਹੈ ਨਹੀਂ। ਜੇ ਪੂਰੇ ਪੰਜਾਬ ਨੂੰ ਦੇਖਣਾ, ਸੰਗਰੂਰ ਵੀ ਤਾਂ ਉਹਦਾ ਹਿੱਸਾ ਹੀ ਹੈ ਨਾ ਜੀ, ਤਾਂ ਸੰਗਰੂਰ ਨੂੰ ਵੀ ਦੇਖਣਾ। ਔਰ ਦੂਸਰੀ ਇਹਦੇ ਵਿੱਚ ਜਿਹੜੀ ਗੱਲ ਹੈ, ਜੇ ਪੂਰੇ ਪੰਜਾਬ ਦਾ ਇਹੀ ਹਾਲ ਹੈ, ਫਿਰ ਉਹ ਤੋਂ ਵੀ ਜ਼ਿਆਦਾ ਜਿਹੜੀ ਮੰਦਭਾਗੀ ਗੱਲ ਹੈ ਇਹ। ਸੰਗਰੂਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਹਰ ਇੱਕ ਸੜਕ ਤੇ, ਹਰ ਇੱਕ ਗਲੀ ਦੇ ਵਿੱਚ ਜਿਹੜਾ ਕੂੜਾ ਪਿਆ ਜਲਾਇਆ ਜਾ ਰਿਹਾ ਹੈ। ਅਸੀਂ ਹਰ ਇੱਕ ਪਲੇਟਫਾਰਮ ਤੇ ਜਿਹੜੀ ਹੈ ਇਹ ਇਸ਼ੂ ਨੂੰ ਚੱਕ ਚੁੱਕੇ ਹਾਂ।
ਇਹ ਸੰਗਰੂਰ ਜਿਹੜਾ ਤੁਹਾਡਾ ਆਪਣਾ ਜੱਦੀ ਸ਼ਹਿਰ ਹੈ, ਜੇ ਸੰਗਰੂਰ ਨੇ, ਜ਼ਿਲ੍ਹੇ ਨੇ, ਸ਼ਹਿਰ ਨੇ ਤੁਹਾਨੂੰ ਦੋ ਵਾਰ ਮੈਂਬਰ ਪਾਰਲੀਮੈਂਟ ਬਣਾਇਆ, ਉਹੀ ਸੰਗਰੂਰ ਜ਼ਿਲ੍ਹੇ ਨੇ ਤੁਹਾਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਇਆ। ਸ਼ਾਇਦ ਤੁਸੀਂ ਭੁੱਲ ਗਏ ਕਿ ਜਿਹੜੇ ਬੰਦੇ ਆਪਣੇ ਘਰ ਨੂੰ ਨਹੀਂ ਸਵਾਰ ਸਕਦਾ, ਜਿਹੜਾ ਬੰਦਾ ਆਪਣੇ ਜਿੱਥੇ ਰਹਿਣ ਬਸੇਰਾ ਤੁਹਾਡਾ ਉਹਦੇ ਆਲੇ ਦੁਆਲੇ ਨੂੰ ਸਵਾਰ ਸਕਦਾ, ਤੁਸੀਂ ਲੱਗਦਾ ਕਿ ਤੁਸੀਂ ਬਾਕੀ ਪੰਜਾਬ ਨੂੰ ਸਵਾਰ ਸਕੋਗੇ? ਤੁਹਾਡੇ ਬਿਆਨ ਤੋਂ ਤਾਂ ਇਹ ਮਤਲਬ ਹੁੰਦਾ ਕਿ ਜੇ ਸੰਗਰੂਰ ਦਾ ਇਹ ਹਾਲ ਹੈ ਤਾਂ ਬਾਕੀ ਪੰਜਾਬ ਦਾ ਵੀ ਇਹੋ ਜਿਹਾ ਹੀ ਹਾਲ ਹੋਣਾ। ਸੋ ਇਸ ਕਰਕੇ ਬਿਆਨ ਦਾ ਜਵਾਬ ਜ਼ਰੂਰ ਦਿਓ ਕਿ ਤੁਸੀਂ ਮੁੱਖ ਮੰਤਰੀ ਬਿਲਕੁਲ ਤੁਸੀਂ ਪੰਜਾਬ ਦੇ ਹੋ, ਪਰ ਨਾਲ ਨਾਲ ਇਹ ਮਤ ਭੁੱਲੋ ਕਿ ਤੁਸੀਂ ਸੰਗਰੂਰ 'ਚ ਰਹਿਣ ਵਾਲੇ ਹੋ। ਸੰਗਰੂਰ ਦੇ ਲੋਕਾਂ ਦਾ ਹੱਕ ਹੈ, ਜਿਹੜੇ ਮੁੱਖ ਮੰਤਰੀ ਪਹਿਲਾਂ ਹੋਏ ਨੇ, ਚਾਹੇ ਬਾਦਲ ਸਾਹਿਬ ਹੋਏ ਨੇ, ਚਾਹੇ ਕੈਪਟਨ ਸਾਹਿਬ ਹੋਏ ਨੇ, ਚਾਹੇ ਕੋਈ ਹੋਰ ਮੁੱਖ ਮੰਤਰੀ ਹੋਇਆ, ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ, ਇਹ 'ਚ ਕੋਈ ਦੋ ਰਾਏ ਨਹੀਂ ਹੁੰਦੀ। ਜਿੱਥੇ ਤੁਸੀਂ ਜਿਸ ਹਲਕੇ ਤੋਂ ਜਿੱਤੇ ਹੋ, ਜਿਸ ਜ਼ਿਲ੍ਹੇ 'ਚ ਤੁਸੀਂ ਰਹਿੰਦੇ ਹੋ, ਹੱਕ ਪੰਜਾਬ ਦਾ ਬਰਾਬਰ ਦਾ ਹੈ, ਪਰ ਉੱਥੇ ਕਿਤੇ ਨਾ ਕਿਤੇ ਜੇ ਤੁਸੀਂ ਉਹਨੂੰ ਨਹੀਂ ਸਵਾਰ ਸਕਦੇ, ਜਿਹੜਾ ਬੰਦਾ ਆਪਣੇ ਘਰ ਨੂੰ ਸਹੀ ਨਹੀਂ ਕਰ ਸਕਦਾ, ਤੁਹਾਨੂੰ ਲੱਗਦਾ ਉਹ ਬਾਕੀ ਪੰਜਾਬ ਦਾ ਕੁਝ ਸਵਾਰ ਦੂਗਾ? ਵਿਚਾਰਨ ਦੀ ਲੋੜ ਹੈ।
ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਦੇ ਨਾਲ। ਕੈਮਰਾਮੈਨ ਦੀਪ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.